ਬਈ ਜਿਹਦੀ ਗਿਣਤੀ ਹੈ, ਉਹਦੇ ਅਕੋਰਡਿੰਗ ਆਵਾਜ਼ ਨਹੀਂ, ਤੇ ਦੋ ਹੱਥ ਹੈ ਨਾ ਜਿਹਦੇ ਕੋਲੇ, ਉਹ ਦੋਨਾਂ ਦਾ ਇਸਤੇਮਾਲ ਕਰ ਲਿਓ। ਜਿਹਦੇ ਕੋਲੇ ਇੱਕ ਹੈ, ਉਹ ਇੱਕ ਦਾ ਕਰ ਲਿਓ। ਦੋ ਨਾਰੇ ਹੀ ਆਪਾਂ ਲਾਵਾਂਗੇ ਤੇ ਭਾਈ ਕਵਰੇਜ ਵਾਲਾ ਫੋਟੋ ਲੈ ਜੂਗਾ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜ਼ਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਾਲੇ ਕਾਨੂੰਨ ਵਾਪਸ ਲਓ! ਚਾਰ ਲੇਬਰ ਕੋਡ ਰੱਦ ਕਰੋ! ਨਿਊਨਤਮ ਵੇਜ ਛੱਬੀ ਹਜ਼ਾਰ ਲਾਗੂ ਕਰੋ!
YouTube channel ਅਤੇ Facebook page only truth news zero two eight Sach di Awaz ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਦਰਸ਼ਕੋ, ਕੱਲ੍ਹ ਯਾਨੀ ਨੌਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਦੇਸ਼ ਦੀਆਂ ਦਸ ਕੌਮੀ ਟ੍ਰੇਡ ਯੂਨੀਅਨਾਂ ਵੱਲੋਂ ਦੇਸ਼ ਵਿਆਪੀ ਹੜਤਾਲ ਦਾ ਸੱਦਾ ਦਿੱਤਾ ਗਿਆ ਸੀ। ਪੂਰੇ ਦੇਸ਼ ਭਰ ਵਿੱਚੋਂ ਆ ਰਹੀਆਂ ਰਿਪੋਰਟਾਂ ਮੁਤਾਬਕ ਜਿੱਥੇ ਇਸ ਹੜਤਾਲ ਨੂੰ ਲੋਕਾਂ ਦਾ ਭਰਵਾਂ ਸਮਰਥਨ ਮਿਲਿਆ, ਉੱਥੇ ਹੀ ਇਹ ਹੜਤਾਲ ਮੁਕੰਮਲ ਰੂਪ ਵਿੱਚ ਸਫਲ ਰਹੀ ਹੈ। ਦੇਸ਼ ਭਰ ਵਿੱਚੋਂ ਆ ਰਹੀਆਂ ਮੀਡੀਆ ਰਿਪੋਰਟਾਂ ਮੁਤਾਬਕ ਪੂਰੇ ਦੇਸ਼ ਭਰ ਵਿੱਚੋਂ ਪੱਚੀ ਕਰੋੜ ਤੋਂ ਜ਼ਿਆਦਾ ਕਰਮਚਾਰੀ ਇਸ ਵਿਆਪੀ ਹੜਤਾਲ ਵਿੱਚ ਸ਼ਾਮਲ ਹੋਏ। ਜੇਕਰ ਅਸੀਂ ਪੰਜਾਬ ਭਰ ਦੀ ਗੱਲ ਕਰੀਏ ਤਾਂ ਪੰਜਾਬ ਭਰ ਵਿੱਚ ਵੀ ਇਸ ਹੜਤਾਲ ਦਾ ਲੋਕਾਂ ਨੇ ਪੂਰਨ ਸਮਰਥਨ ਕੀਤਾ। ਵੱਖ-ਵੱਖ ਥਾਵਾਂ ਤੇ ਹੋਏ ਰੋਸ ਪ੍ਰਦਰਸ਼ਨਾਂ, ਧਰਨਿਆਂ ਤੇ ਮੁਜ਼ਾਹਰਿਆਂ ਵਿੱਚ ਵੱਡੀ ਗਿਣਤੀ ਵਿੱਚ ਪੰਜਾਬ ਦੇ ਲੋਕਾਂ ਨੇ ਇਸ ਹੜਤਾਲ ਵਿੱਚ ਆਪਣੀ ਹਾਜ਼ਰੀ ਲਗਵਾਈ। ਦਰਸ਼ਕੋ, ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸੰਗਰੂਰ ਦੀਆਂ ਹਨ। ਤੁਸੀਂ ਦੇਖ ਰਹੇ ਹੋ, ਮੁਕੰਮਲ ਰੂਪ ਵਿੱਚ ਜ਼ਿਲ੍ਹਾ ਸੰਗਰੂਰ ਦੇ ਵਿੱਚ ਪੀਆਰਟੀਸੀ ਨੇ ਚੱਕਾ ਜਾਮ ਕੀਤਾ। ਕੋਈ ਵੀ ਬੱਸ ਬੱਸ ਸਟੈਂਡ ਤੇ ਨਹੀਂ ਚੱਲੀ ਤੇ ਜਥੇਬੰਦੀਆਂ ਵੱਲੋਂ ਬੱਸ ਸਟੈਂਡ ਦੇ ਗੇਟ ਅੱਗੇ ਸਟੇਜ ਲਗਾਈ ਗਈ, ਜੋ ਕਿ ਸਵੇਰੇ ਦਸ ਵਜੇ ਤੋਂ ਸ਼ਾਮ ਦੇ ਤਿੰਨ ਵਜੇ ਤੱਕ ਸਟੇਜ ਦੀ ਕਾਰਵਾਈ ਚੱਲੀ। ਇਸ ਮੌਕੇ ਜਿੱਥੇ ਟ੍ਰੇਡ ਯੂਨੀਅਨਾਂ ਦੇ ਆਗੂਆਂ ਨੇ ਸਟੇਜ ਤੋਂ ਸੰਬੋਧਨ ਕੀਤਾ, ਉੱਥੇ ਹੀ ਮਜ਼ਦੂਰ ਜਥੇਬੰਦੀਆਂ ਦੇ ਆਗੂ ਅਤੇ ਵੱਖ-ਵੱਖ ਮੁਲਾਜ਼ਮ ਫੈਡਰੇਸ਼ਨਾਂ ਦੇ ਆਗੂਆਂ ਨੇ ਵੀ ਸੰਬੋਧਨ ਕੀਤਾ। ਇਸ ਤੋਂ ਇਲਾਵਾ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਵੀ ਸੰਬੋਧਨ ਕੀਤਾ ਅਤੇ ਇਸ ਦੇਸ਼ ਵਿਆਪੀ ਹੜਤਾਲ ਨੂੰ ਸੰਯੁਕਤ ਕਿਸਾਨ ਮੋਰਚੇ ਦਾ ਭਰਵਾਂ ਸਮਰਥਨ ਰਿਹਾ। ਇਸ ਮੌਕੇ ਅਸੀਂ ਬਹੁਤ ਸਾਰੇ ਜਥੇਬੰਦੀਆਂ ਦੇ ਆਗੂਆਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਇਸ ਦੇਸ਼ ਵਿਆਪੀ ਹੜਤਾਲ ਬਾਰੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਬੱਸ ਸਟੈਂਡ ਸੰਗਰੂਰ ਵਿੱਚ ਚਾਰੇ ਪਾਸੇ ਸਨਾਟਾ ਛਾਇਆ ਹੋਇਆ ਹੈ, ਕੋਈ ਵੀ ਪੀਆਰਟੀਸੀ ਦੀ ਬੱਸ ਨਹੀਂ ਚਲਾਈ ਜਾ ਰਹੀ।
ਮੈਂ ਸੁਖਦੇਵ ਸ਼ਰਮਾ, ਵਰਕਿੰਗ ਪ੍ਰਧਾਨ ਪੰਜਾਬ ਏਟਕ।
ਅੱਜ ਜਿਹੜਾ ਪ੍ਰੋਗਰਾਮ ਸੀ ਨੌਂ ਜੁਲਾਈ ਦਾ, ਇਹ ਸਮੁੱਚੇ ਭਾਰਤ ਅੰਦਰ ਹੜਤਾਲ ਦਾ ਦਾ ਐਲਾਨ ਹੋਇਆ ਸੀ, ਜਿਸ ਸਬੰਧ ਚ ਅਸੀਂ ਅੱਜ ਸੰਗਰੂਰ ਬੱਸ ਸਟੈਂਡ ਤੇ ਬਹੁਤ ਵੱਡਾ ਪ੍ਰੋਗਰਾਮ ਚਾਰ ਜਥੇਬੰਦੀਆਂ ਵੱਲੋਂ ਏਟਕ, ਸੀਟੂ, ਸੀਟੀਯੂ ਔਰ ਏਟੂ ਵੱਲੋਂ ਕੀਤਾ। ਇਹਦੀਆਂ ਮੁੱਖ ਮੰਗਾਂ ਸਨ ਜਿਹੜੀਆਂ, ਉਹ ਸਭ ਤੋਂ ਵੱਡੀ ਗੱਲ ਚਾਰੇ ਕੋਡ ਵਾਪਸ ਕਰਾਉਣ ਦੀ ਸੀ, ਜਾਂ ਜਿਹੜੇ ਸਕੀਮ ਵਰਕਰ ਹੈ ਉਹਨਾਂ ਨੂੰ ਮੁਲਾਜ਼ਮ ਦੇ ਤੌਰ ਤੇ ਮੰਗਾਉਣਾ, ਜਾਂ ਫਿਰ ਇਹਨਾਂ ਹਾਲਤਾਂ ਦੇ ਅੰਦਰ ਬੇਰੁਜ਼ਗਾਰੀ ਦਾ ਸਵਾਲ ਹੈ, ਇਹਨਾਂ ਹਾਲਤਾਂ ਦੇ ਅੰਦਰ ਹੀ ਜਿਹੜਾ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਾਉਣ ਦਾ ਸਵਾਲ ਹੈ, ਮਹਿੰਗਾਈ ਦਾ ਸਵਾਲ ਹੈ। ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਇੱਥੇ ਚਾਰਾਂ ਕੇਂਦਰੀ ਜਥੇਬੰਦੀਆਂ ਵੱਲੋਂ ਵੱਡਾ ਪ੍ਰੋਗਰਾਮ ਕੀਤਾ, ਜਿਹਦੇ 'ਚ ਵਰਕਰਾਂ ਦੀ ਬਹੁਤ ਵੱਡੀ ਸ਼ਮੂਲੀਅਤ ਸੀ। ਜਿਹੜਾ ਪ੍ਰੋਗਰਾਮ ਅਸੀਂ ਹੁਣ ਨਿਬੇੜਨ ਜਾ ਰਹੇ ਹਾਂ, ਅਸੀਂ ਆਸ ਕਰਦੇ ਹਾਂ ਕਿ ਅੱਜ ਭਾਰਤ ਦੇ ਤੀਹ ਕਰੋੜ ਤੋਂ ਵੱਧ ਲੋਕ ਆ ਜਿਹੜੇ ਹੜਤਾਲ ਤੇ ਗਏ ਆ। ਸਰਕਾਰ ਤੇ ਇੱਕ ਬਹੁਤ ਵੱਡੀ ਸੱਟ ਹੈ। ਸਰਕਾਰ ਜਿਹੜੀ ਇੱਕ ਚਾਰ ਤੋਂ ਲੈ ਕੇ ਕੋਡ ਲਾਗੂ ਕਰਨਾ ਚਾਹੁੰਦੀ ਸੀ ਇੱਕ ਅਪ੍ਰੈਲ ਤੋਂ, ਜਿਹੜੀ ਡਰੀ ਹੋਈ ਹੈ, ਉਹ ਵਾਪਸ ਲੈਣ ਲਈ ਮਜਬੂਰ ਹੋਏਗੀ। ਅਸੀਂ ਪੁਰਾਣੇ ਕਿਰਤ ਕਾਨੂੰਨ ਲਾਗੂ ਕਰਾਉਣ ਦੀ ਮੰਗ ਕਰਦੇ ਹਾਂ। ਧੰਨਵਾਦ।
ਮੈਂ ਇੰਦਰਪਾਲ ਪੁੰਨਾਵਾਲ, ਜਨਰਲ ਸਕੱਤਰ ਸੀ I T U Sangrur. ਅੱਜ ਦੀ ਜਿਹੜੀ ਹੜਤਾਲ ਹੈ ਨੌਂ ਜੁਲਾਈ ਦੀ, ਉਹਦੇ ਸੰਬੰਧ ਦੇ ਵਿੱਚ ਜਿਹੜਾ ਠੇਕਾ ਮੁਲਾਜ਼ਮ ਹੈ ਉਹਦੀ ਘੱਟ ਤਨਖਾਹ ਹੈ। ਪੀਆਰਟੀਸੀ ਦੇ ਵਿੱਚ ਇੰਨੇ ਲੋਕ ਕੰਮ ਕਰਦੇ ਨੇ, ਤਿੰਨ ਤਨਖਾਹ ਲੈਂਦੇ ਨੇ, ਜਦੋਂ ਕਿ ਤਨਖਾਹ ਵੱਖਰੋ ਵੱਖਰੀ ਹੈ, ਕੰਮ ਇੱਕ ਹੈ। ਸਾਡੀ ਮੰਗ ਹੈ ਸਰਕਾਰ ਤੋਂ ਵੀ ਇੱਕ ਤਨਖਾਹ ਹੋਣੀ ਚਾਹੀਦੀ ਹੈ, ਇਹ ਕੱਚੇ ਕੰਮ ਪੱਕੇ ਹੋਣੇ ਚਾਹੀਦੇ ਨੇ। ਤਨਖਾਹ ਦਾ ਅੰਤਰ ਹੈ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਜਦੋਂ ਕੰਮ ਇੱਕ ਹੈ, ਕਿਉਂਕਿ ਜਿਹੜਾ ਕੱਚਾ ਠੇਕੇਦਾਰ ਸਿਸਟਮ ਦਾ ਮੁਲਾਜ਼ਮ ਹੈ ਉਹਦੀ ਨੌ ਹਜ਼ਾਰ ਰੁਪਇਆ ਤਨਖਾਹ ਹੈ, ਉਦੋਂ ਅੱਗੇ ਚੌਦਾਂ ਹਜ਼ਾਰ ਰੁਪਇਆ ਤਨਖਾਹ ਹੈ, ਉਦੋਂ ਬਾਅਦ ਜਿਹੜੀ ਪੱਕੇ ਦੀ ਤਨਖਾਹ ਹੈ ਉਹ ਸੱਤਰ ਹਜ਼ਾਰ ਰੁਪਇਆ। ਜਦੋਂ ਕੋਈ ਕੰਮ ਇੱਕ ਹੈ, ਤਨਖਾਹ ਤਿੰਨ ਕਿਉਂ? ਇਸ ਕਰਕੇ ਉਹਨਾਂ ਮੁਲਾਜ਼ਮਾਂ ਦੀ ਕੋਈ ਪਾਲਿਸੀ ਬਣਾਈ ਜਾਵੇ, ਪਾਲਿਸੀ ਬਣਾ ਕੇ ਉਹ ਜਿਹੜੀ ਤਨਖਾਹ ਦਾ ਅੰਤਰ ਹੈ ਉਹ ਦੂਰ ਕੀਤਾ ਜਾਵੇ ਅਤੇ ਇਹਨਾਂ ਦੀ ਪਾਲਿਸੀ ਬਣਾ ਕੇ ਪੀਆਰਟੀਸੀ ਦੇ ਮੁਲਾਜ਼ਮਾਂ ਦੀ ਇਹਨਾਂ ਨੂੰ ਪੱਕਾ ਕੀਤਾ ਜਾਵੇ। ਇਸ ਤਰ੍ਹਾਂ ਜਿਹੜਾ ਨਰੇਗਾ ਵਾਲੇ ਨੇ ਉਹਨਾਂ ਨੂੰ ਕੰਮ ਨਹੀਂ ਮਿਲਦਾ, ਆਸ਼ਾ ਵਰਕਰ ਨੇ ਉਹਨਾਂ ਦੀ ਤਨਖਾਹ ਨਿਗੂਣੀ ਹੈ, ਆਂਗਣਵਾੜੀ ਵਰਕਰ ਨੇ ਉਹਨਾਂ ਦੀ ਤਨਖਾਹ ਨਿਗੂਣੀ ਹੈ, ਉਹਨਾਂ ਤੇ ਜਿਹੜਾ ਸ਼ਿਕੰਜਾ ਸਰਕਾਰ ਦਾ ਵੱਧ ਕੱਸਿਆ ਜਾਂਦਾ ਹੈ। ਅੱਜ ਦਾ ਜਿਹੜਾ ਮਜ਼ਦੂਰ ਹੈ ਫੈਕਟਰੀ ਦੇ ਵਿੱਚ ਕੰਮ ਕਰਦਾ ਹੈ, ਇਹਦੇ ਉੱਤੇ ਜਿਹੜਾ ਕਹਾੜਾ ਹੈ ਉਹ ਅੱਠ ਘੰਟੇ ਦੀ ਬਜਾਏ ਬਾਰਾਂ ਘੰਟੇ ਦਾ ਸਰਕਾਰ ਵੱਲੋਂ ਹੋਇਆ ਹੋਇਆ। ਇਸ ਕਰਕੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਅੱਠ ਘੰਟੇ ਦੀ ਲੜਾਈ ਹੈ, ਬਾਰਾਂ ਘੰਟੇ ਦੀ ਲੜਾਈ ਹੈ, ਉਹਨੂੰ ਅੱਠ ਘੰਟੇ ਤਬਦੀਲ ਕੀਤਾ ਜਾਵੇ। ਅਸੀਂ ਕਦਾ ਚਿੱਤ ਵੀ ਮਤਲਬ ਬਾਰਾਂ ਘੰਟੇ ਡਿਊਟੀ ਨਹੀਂ ਹੋਣ ਦੇਵਾਂਗੇ। ਸਾਰੇ ਪੰਜਾਬ ਦੇ, ਸਾਰੇ ਭਾਰਤ ਦੇ ਵਿੱਚ ਇਹਦੇ ਵਿਸ਼ੇ ਸਾਂਝਾ ਕਰਾਂਗੇ।
ਹੜਤਾਲ ਦਾ ਅੱਜ ਸੰਗਰੂਰ ਕਿਹੋ ਜਿਹਾ ਅਸਰ ਅੱਜ ਕਿਉਂਕਿ ਹੜਤਾਲ ਹੈ, ਜਥੇਬੰਦੀ ਹੜਤਾਲ ਦਾ।
ਹਾਂਜੀ,
ਸੰਗਰੂਰ ਦੇ ਵਿੱਚ ਕਿਹੋ ਜਿਹਾ ਰਿਸਪੌਂਸ ਰਿਹਾ?
ਅੱਜ ਦੀ ਜਿਹੜੀ ਨੌਂ ਜੁਲਾਈ ਦੀ ਹੜਤਾਲ ਹੈ, ਸੰਗਰੂਰ ਦੇ ਵਿੱਚ ਇੱਕ ਭਰਵਾਂ ਇਕੱਠ ਹੋਇਆ, ਭਰਵੀਂ ਰੈਲੀ ਹੋਈ, ਬਹੁਤ ਵੱਡਾ ਇਕੱਠ ਹੋਇਆ ਮਜ਼ਦੂਰ ਮੁਲਾਜ਼ਮਾਂ ਦਾ। ਤੇ ਸਾਰੇ ਜਿਹੜੇ ਪੀਆਰਟੀਸੀ ਦਾ ਬੱਸ ਸਟੈਂਡ ਹੈ, ਉਹ ਤੁਸੀਂ ਦੇਖ ਰਹੇ ਹੋ ਸਾਰਾ ਬੰਦ ਪਿਆ, ਇੱਕ ਵੀ ਬੱਸ ਨਹੀਂ ਚੱਲੀ ਗੇਟ ਦੇ ਉੱਤੋਂ ਦੀ। ਇਸ ਕਰਕੇ ਜਿਹੜਾ ਅੱਜ ਦਾ ਹੰਗਾਰਾ ਹੈ, ਇਹ ਬਹੁਤ ਵੱਡਾ ਹੰਗਾਰਾ ਹੈ। ਨਾਲ ਹੀ ਸਾਡੇ ਸੰਯੁਕਤ ਮੋਰਚੇ ਨੇ ਜਿਹੜੀ ਸਾਡੀ ਮਦਦ ਕੀਤੀ ਹੈ, ਉਹ ਵੀ ਸਾਥੀ ਉਰੇ ਸਾਡੇ ਵਿੱਚ ਆ ਕੇ ਆ ਗਏ।
ਮੇਰਾ ਨਾਮ ਊਸ਼ਾ ਰਾਣੀ ਹੈ। ਮੈਂ ਆਂਗਨਵਾੜੀ ਮੁਲਾਜ਼ਮ ਪੰਜਾਬ ਸੀਟੂ ਵੱਲੋਂ ਤੇ ਆਲ ਇੰਡੀਆ ਫੈਡਰੇਸ਼ਨ ਦੀ ਨੈਸ਼ਨਲ ਪ੍ਰੈਜ਼ੀਡੈਂਟ ਹਾਂ ਤੇ ਸੀਆਈਟੂ ਦੀ ਨੈਸ਼ਨਲ ਸੈਕਟਰੀ ਹਾਂ। ਤੇ ਅੱਜ ਦੀ ਜਿਹੜੀ ਹੜਤਾਲ ਹੈ, ਹਿੰਦੁਸਤਾਨ ਦੀਆਂ ਦਸ ਟ੍ਰੇਡ ਯੂਨੀਅਨਾਂ ਵੱਲੋਂ ਜਿਹੜੀ ਦੇਸ਼ ਵਿਆਪੀ ਹੜਤਾਲ ਕੀਤੀ ਜਾ ਰਹੀ ਹੈ ਔਰ ਹਿੰਦੁਸਤਾਨ ਦੇ ਅੰਦਰ ਜਿਹੜੀ ਅਲੱਗ-ਅਲੱਗ ਫੈਡਰੇਸ਼ਨਸ ਨੇ, ਜਿਵੇਂ ਰੇਲਵੇ ਫੈਡਰੇਸ਼ਨ ਹੈ, ਐਲਆਈਸੀ ਫੈਡਰੇਸ਼ਨ ਹੈ, ਬੈਂਕ ਇੰਪਲਾਈਜ਼ ਫੈਡਰੇਸ਼ਨ ਹੈ, ਸਟੀਲ ਫੈਡਰੇਸ਼ਨ ਹੈ, ਕੋਲਾ ਫੈਡਰੇਸ਼ਨ ਹੈ, ਹੋਰ ਵੀ ਜੋ ਵੀ ਅਲੱਗ-ਅਲੱਗ ਦੀ ਫੈਡਰੇਸ਼ਨਸ ਨੇ, ਸਾਰਿਆਂ ਵੱਲੋਂ ਅੱਜ ਦੀ ਇਸ ਇਤਿਹਾਸਿਕ ਹੜਤਾਲ ਦੇ ਵਿੱਚ ਹਿੱਸਾ ਲਿਆ ਜਾ ਰਿਹਾ। ਅੱਜ ਹਿੰਦੁਸਤਾਨ ਦਾ ਪੱਚੀ ਕਰੋੜ ਲੋਕ ਹੈ ਜਿਹੜਾ ਹੜਤਾਲ ਤੇ ਹੈ, ਉਹ ਅਲੱਗ-ਅਲੱਗ ਥਾਂ ਤੇ ਕੰਮ ਕਰਦਾ ਹੈ। ਸਾਡੀ ਮੁੱਖ ਮੰਗ ਇਹੀ ਹੈ ਕਿ ਜਿਹੜੇ ਚਾਰ ਲੇਬਰ ਕੋਡ ਭਾਰਤ ਸਰਕਾਰ ਵੱਲੋਂ ਲੈ ਕੇ ਆਏ ਜਾ ਰਹੇ ਹੈ, ਜਿਨ੍ਹਾਂ ਤੇ ਮਜ਼ਦੂਰ ਦੀ ਜ਼ਿੰਦਗੀ ਹੈ ਜਿਹੜੀ ਉਹ ਬਿਲਕੁਲ ਬੇਮਾਨੀ ਹੋ ਜਾਊਗੀ, ਜਿਹੜੀ ਕਿ ਪਚੱਤਰ ਸਾਲ ਬੀਤਣ ਤੋਂ ਬਾਵਜੂਦ ਵੀ ਅਸੀਂ ਚੱਜ ਨਾਲ ਆਪਣੀ ਰੋਟੀ ਪਾਣੀ ਨਹੀਂ ਸੀ ਖਾ ਸਕਦੇ, ਅੱਜ ਵੀ ਗਰੀਬੀ ਦੇ ਵਿੱਚ ਮਰ ਰਹੇ ਸੀ। ਤੇ ਹੁਣ ਜਿਹੜਾ ਇਹ ਲੇਬਰ ਕੋਡ ਲੈ ਕੇ ਆ ਕੇ ਸਾਡੇ ਅਧਿਕਾਰਾਂ ਦੇ ਉੱਪਰ ਡਾਕਾ ਮਾਰਿਆ ਜਾ ਰਿਹਾ, ਸਾਡੇ ਲੜਨ ਦੇ ਅਧਿਕਾਰ ਵੀ ਖੋਏ ਜਾ ਰਹੇ ਆ। ਤਿੰਨ ਕਾਲੇ ਕਾਨੂੰਨ ਕਿਸਾਨਾਂ ਲਈ ਲੈ ਕੇ ਆਏ ਹੋਏ ਆ ਔਰ ਪੰਜਾਬ ਦੀ ਸਰਕਾਰ ਵੀ ਭਾਰਤ ਸਰਕਾਰ ਨਾਲੋਂ ਅੱਗੇ ਲੰਘ ਗਈ ਹੈ, ਜਿਹੜੀ ਲੁਧਿਆਣੇ ਦੀਆਂ ਜ਼ਿਮਨੀ ਚੋਣਾਂ ਦੇ ਦੌਰਾਨ ਉਹਨਾਂ ਨੇ ਇਹ ਇੰਸਪੈਕਟਰੀ ਰਾਜ ਖਤਮ ਕਰਨ ਦੇ ਨਾਂ ਤੇ ਮਜ਼ਦੂਰਾਂ ਦੇ ਅਧਿਕਾਰਾਂ ਤੇ ਡਾਕਾ ਮਾਰਿਆ ਕਿ ਜੇਕਰ ਕੋਈ ਛੋਟਾ ਵਪਾਰੀ ਵੀਹ ਬੰਦੇ, ਪੱਚੀ ਬੰਦੇ ਕੰਮ ਤੇ ਉਹਦੇ ਰਿਕਾਰਡ ਰੱਖਣ ਤੱਕ ਦੀ ਵੀ ਲੋੜ ਨਹੀਂ। ਜੇ ਤੇ ਜਾਨ ਮਾਲ ਦੀ ਨੁਕਸਾਨੀ ਹੁੰਦੀ ਤੇ ਕੌਣ ਜ਼ਿੰਮੇਵਾਰ ਹੈ? ਜੇ ਬਿਮਾਰ ਹੁੰਦਾ ਤੇ ਉਹਦਾ ਕੌਣ ਜ਼ਿੰਮੇਵਾਰ ਹੈ? ਤੇ ਇਸ ਲਈ ਸੇ- ਵੀ ਜੇ ਜਿਹੜੀ ਪੰਜਾਬ ਦੀ ਮਾਨ ਸਰਕਾਰ ਹੈ, ਇਹ ਵੀ ਅਕਾਲੀ ਬੀਜੇਪੀ ਸਰਕਾਰ ਦੀ ਲੀਹਾਂ ਤੇ ਚੱਲੀ ਹੋਈ ਹੈ। ਔਰ ਜਿਹੜੀ ਐਫ ਆਰ ਐਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਆਂਗਣਵਾੜੀ ਵਰਕਰ ਹੈਲਪਰ ਦਾ ਅੰਦੋਲਨ ਚੱਲ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਮੋਬਾਈਲ ਦਿੱਤੇ ਨਹੀਂ ਗਏ ਔਰ ਬਿਨਾਂ ਮੋਬਾਈਲ ਦਿੱਤੇ ਹੀ ਨੋਟਿਸਾਂ ਤੱਕ ਤੱਕ ਬਸ ਨਹੀਂ ਕੀਤੀ, ਤਾੜਨਾ ਪੱਤਰ ਜਾਰੀ ਕੀਤੇ ਜਾ ਰਹੇ ਹੈ। ਤੇ ਸਾਡੀ ਮੰਗ ਇਹ ਹੈ ਕਿ ਜਦੋਂ ਤੱਕ ਤੁਸੀਂ ਮੋਬਾਈਲ ਹੀ ਨਹੀਂ ਦਿੱਤੀ ਤੇ ਸਜ਼ਾ ਕਿਵੇਂ ਦੇ ਸਕਦੇ ਹੋ? ਜਿਹੜਾ ਤਾੜਨਾ ਪੱਤਰ ਉਹ ਸਜ਼ਾ ਦੀ ਕੈਟਾਗਰੀ ਚ ਆਉਂਦਾ ਹੈ। ਤੇ ਸਾਡੀ ਇਹੀ ਮੰਗ ਹੈ ਕਿ ਸਰਕਾਰ ਆਪਣੀ ਜ਼ਿੰਮੇਵਾਰੀਆਂ ਪੂਰੇ ਕਰੇ, ਚਾਰ ਲੇਬਰ ਕੋਡ ਰੱਦ ਕਰੇ, ਤਿੰਨੋਂ ਕਾਲੇ ਕਾਨੂੰਨ ਖਤਮ ਕਰੇ, ਘੱਟੋ ਘੱਟ ਨਿਊਨਤਮ ਮਜ਼ਦੂਰੀ ਹੈ ਜਿਹੜੀ ਛੱਬੀ ਹਜ਼ਾਰ ਸਭ ਨੂੰ ਦੇਵੇ, ਪੈਨਸ਼ਨ ਘੱਟੋ ਘੱਟ ਦਸ ਹਜ਼ਾਰ ਦੇਵੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ, ਸੁਪਰੀਮ ਕੋਰਟ ਦਾ ਆਰਡਰ ਹੈ ਜਿਹੜਾ ਗ੍ਰੈਚੁਇਟੀ ਦਾ ਅਪ੍ਰੈਲ ਦੋ ਹਜ਼ਾਰ ਬਾਈ ਦਾ, ਉਹ ਤੁਰੰਤ ਲਾਗੂ ਕੀਤਾ ਜਾਵੇ।